ਐ ਫਰਦੇ ਦੋ ਆਲਮ ਗੰਜੇ ਸ਼ਕਰ, ਐ ਬਾਬਾ ਫਰੀਦੋ ਦੀ ਮਦਦ,
ਐ ਫਰਦੇ ਦੋ ਆਲਮ ਗੰਜ ਸ਼ਕਰ, ਐ ਬਾਬਾ ਫਰੀਦੋ ਦੀ ਮਦਦ।
ਐ ਪਾਕ ਪਤਨ ਕੇ ਪੀਰੇ ਮੁਗਾਂ, ਐ ਚਿਸ਼ਤ ਕੇ ਮਾਹੇ ਮੁਬੀਨ ਮਦਦ।
ਐ ਪਾਕ ਪਤਨ ਕੇ ਪੀਰ ਮੁਗਾਂ, ਐ ਚਿਸ਼ਤ ਕੇ ਮਾਹੇ ਮੁਬੀਨ ਮਦਦ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਗੁਲਾਬੀ ਕਰਦਾ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਗੁਲਾਬੀ ਕਰਦਾ।
ਆ ਬੁੱਲੇ ਸ਼ਾਹ, ਬੁੱਲੇ ਸ਼ਾਹ ਰੰਗ ਮੁਰਸ਼ਦ ਵਾਲਾ, ਕਿਸੇ ਕਿਸੇ ਨੂੰ ਚੜਦਾ।
ਬੁੱਲਾ ਸ਼ਾਹ ਰੰਗ ਮੁਰਸ਼ਦ ਵਾਲਾ, ਕਿਸੇ ਕਿਸੇ ਨੂੰ ਚੜਦਾ। ਜੋ ਨਵਾਜ਼ੇ ਨਿਜ਼ਾਮ ਸਾਬਿਰ ਕੋ, वो निगाहे फरीद होती है। इन चूड़ियों की लाज पिया रखना, ये तो पहन ले अबूत रतना। नमी दानम के आखिर तू दमे दीदार मी रक्सम, मगर नादम बाई ज़ौके के पेशे यार मी रक्सम। पता नहीं क्यों ਮੈਂ ਵੇਖਣ ਵੇਲੇ ਅੱਗੇ ਯਾਰ ਦੇ ਨੱਚਾਂ, ਮੈਨੂੰ ਮਾਣ ਏਸੇ ਤੇ ਮੈਂ ਅੱਗੇ ਯਾਰ ਦੇ ਨੱਚਾਂ। Chunni Rangde Fareed Lazpal,
Chunni Rangde Fareed Lajpal, Asi Bhangra Pouna E। Chunni Rangde Fareed Lajpal, Asi Bhangra Pouna E। Chunni Rangde Fareed Lajpal, Asi Bhangra Pouna E।
ਬਾਬਾ ਤੇਰਾ ਭੰਗੜਾ ਪਾਉਣਾ ਏ,
ਬਾਬਾ ਤੇਰਾ ਭੰਗੜਾ।
ਪਾਉਣਾ ਏ ਬਾਬਾ ਤੇਰਾ ਭੰਗੜਾ ਪਾਉਣਾ ਏ, ਬਾਬਾ ਤੇਰਾ ਭੰਗੜਾ ਪਾਉਣਾ ਏ,
ਬਾਬਾ ਤੇਰਾ ਭੰਗੜਾ
ਪਾਉਣਾ ਏ, ਬਾਬਾ ਤੇਰਾ ਭੰਗੜਾ ਪਾਉਣਾ ਏ।
ਨਾ ਨਾ ਭੰਗੜਾ ਪਾਉਣੋਂ ਡਰਨਾ ਏ,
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 ਨਾ ਭੰਗੜਾ ਪਾਉਣੋਂ ਡਰਨਾ ਏ। ਤੇਰੇ ਕਦਮੀ ਜੀਣਾ ਮਰਨਾ ਏ, ਅਸੀਂ ਭੰਗੜਾ
ਪਾਉਣਾ ਏ ਬਾਬਾ ਤੇਰਾ ਭੰਗੜਾ ਪਾਉਣਾ ਏ,
ਬਾਬਾ ਤੇਰਾ ਭੰਗੜਾ ਪਾਉਣਾ ਏ,
ਬਾਬਾ ਤੇਰਾ।
ਜਿਨੇ ਜਿਨੇ ਅੱਜ ਭੰਗੜਾ ਪਾਇਆ,
ਜਿਨੇ ਜਿਨੇ ਅੱਜ ਭੰਗੜਾ ਪਾਇਆ, ਜਿਨੇ
ਜਿਨੇ ਅੱਜ ਭੰਗੜਾ ਪਾਇਆ,
ਜਿਨੇ ਜਿਨੇ ਅੱਜ ਭੰਗੜਾ ਪਾਇਆ,
ਜਿਨੇ ਜਿਨੇ ਅੱਜ ਭੰਗੜਾ ਪਾਇਆ,
ਜਿਨੇ ਜਿਨੇ ਅੱਜ ਭੰਗੜਾ ਪਾਇਆ, ਗੰਜ ਸ਼ਕਰ ਨੇ ਭਾਗ ਜਗਾਇਆ। ਭੰਗੜਾ
ਪਾਉਣਾ ਏ ਬਾਬਾ ਪਾਉਣਾ ਏ, ਬਾਬਾ ਤੇਰਾ ਭੰਗੜਾ ਪਾਉਣਾ ਏ, ਬਾਬਾ
ਤੇਰਾ ਭੰਗੜਾ ਤੇਰਾ ਭੰਗੜਾ ਪਾਉਣਾ ਏ, ਬਾਬਾ ਤੇਰਾ ਭੰਗੜਾ,
ਬਾਬਾ ਤੇਰਾ ਭੰਗੜਾ ਪਾਉਣਾ ਏ। ਇਸ ਭੰਗੜੇ ਵਿੱਚ ਰੱਬ ਮਿਲਦਾ ਏ,
ਇਸ ਭੰਗੜੇ ਵਿੱਚ ਰੱਬ ਮਿਲਦਾ ਏ, ਇਸ ਭੰਗੜੇ ਵਿੱਚ ਰੱਬ ਮਿਲਦਾ ਏ,
ਇਸ ਭੰਗੜੇ ਵਿੱਚ ਰੱਬ ਮਿਲਦਾ ਏ,
ਇਸ ਭੰਗੜੇ ਵਿੱਚ ਰੱਬ ਮਿਲਦਾ ਏ,
ਇਸ ਭੰਗੜੇ ਵਿੱਚ ਰੱਬ ਮਿਲਦਾ ਏ। ਜੋ ਕੁਝ ਮੰਗੀਏ ਸੋ ਮਿਲਦਾ ਏ, ਅਸੀਂ ਭੰਗੜਾ ਪਾਉਣਾ ਏ
ਬਾਬਾ ਤੇਰਾ ਭੰਗੜਾ ਪਾਉਣਾ ਏ, ਭੰਗੜਾ ਪਾਉਣਾ ਏ, ਭੰਗੜਾ ਪਾਉਣਾ ਏ, ਬਾਬਾ ਤੇਰਾ।
ਬਾਬਾ ਤੇਰਾ ਬਾਬਾ ਤੇਰਾ ਜਿਹੜਾ ਇਸ਼ਕ ਦੀ ਬਸਤੀ ਵਿੱਚ ਵੜਦਾ,
ਜਿਹੜਾ ਇਸ਼ਕ ਦੀ ਬਸਤੀ ਵਿੱਚ ਵੜਦਾ,
ਉਹਨੂੰ ਭੇਸ ਵਟਾਉਣਾ ਪੈਂਦਾ ਏ,
ਉਹਨੂੰ ਭੇਸ ਵਟਾਉਣਾ ਪੈਂਦਾ ਏ,
ਉਹਨੂੰ ਭੇਸ ਵਟਾਉਣਾ ਪੈਂਦਾ ਏ। ਪੈਰੀਂ ਪਾ ਕੇ ਝਾਂਜਰਾਂ ਯਾਰ ਆਪਣਾ,
ਪੈਰੀਂ ਪਾ ਕੇ ਝਾਂਜਰਾਂ ਯਾਰ ਆਪਣਾ,
ਪੈਰੀਂ ਪਾ ਕੇ ਝਾਂਜਰਾਂ ਯਾਰ ਆਪਣਾ,
ਨੱਚ ਨੱਚ ਕੇ ਮਨਾਉਣਾ ਪੈਂਦਾ ਏ, ਅਸੀਂ ਭੰਗੜਾ ਪਾਉਣਾ ਏ
ਬਾਬਾ ਤੇਰਾ ਭੰਗੜਾ ਪਾਉਣਾ ਏ,
ਬਾਬਾ ਤੇਰਾ ਭੰਗੜਾ ਪਾਉਣਾ ਏ,
ਬਾਬਾ
ਪੈਰੀਂ ਪਾ ਕੇ ਝਾਂਜਰਾਂ ਯਾਰ ਆਪਣਾ,
ਪੈਰੀਂ ਪਾ ਕੇ ਝਾਂਜਰਾਂ ਯਾਰ ਆਪਣਾ,
ਪੈਰੀਂ ਪਾ ਕੇ ਝਾਂਜਰਾਂ ਯਾਰ ਆਪਣਾ, ਨੱਚ ਨੱਚ ਕੇ ਮਨਾਉਣਾ ਪੈਂਦਾ ਏ, ਅਸੀਂ ਭੰਗੜਾ ਪਾਉਣਾ ਏ
ਬਾਬਾ ਤੇਰਾ ਭੰਗੜਾ ਪਾਉਣਾ ਏ, ਬਾਬਾ ਤੇਰਾ ਭੰਗੜਾ।
ਨਾ ਨਾ ਭੰਗੜਾ ਪਾਉਣੋਂ ਡਰਨਾ ਏ,
ਨਾ ਭੰਗੜਾ ਪਾਉਣੋਂ ਡਰਨਾ ਏ।
इस इश्क की मंजिल में कदम सोच के रखना,
इस इश्क की मंजिल में कदम सोच के रखना।
दरियाए मोहब्बत के किनारे नहीं होते।
दरिया मोहब्बत के किनारे नहीं होते।
ਭੰਗੜਾ ਪਾ ਕੇ ਜਾਨ ਗਵਾਉਣੀ, ਭੰਗੜਾ ਪਾ ਕੇ
ਪਾ ਕੇ ਜਾਨ ਗਵਾਉਣੀ, ਭੰਗੜਾ ਪਾ ਕੇ ਜਾਨ ਗਵਾਉਣੀ,
ਭੰਗੜਾ ਪਾ ਕੇ ਜਾਨ ਗਵਾਉਣੀ,
ਭੰਗੜਾ ਪਾ ਕੇ ਜਾਨ ਗਵਾਉਣੀ,
ਭੰਗੜਾ ਪਾ ਕੇ ਜਾਨ ਗਵਾਉਣੀ, ਆਪਣੀ ਅੱਜ ਮਨਾ ਕੇ ਜਾਣੀ। ਭੰਗੜਾ ਪਾਉਣਾ ਏ
ਬਾਬਾ ਤੇਰਾ ਭੰਗੜਾ ਪਾਉਣਾ ਏ, ਬਾਬਾ ਤੇਰਾ ਭੰਗੜਾ ਪਾਉਣਾ ਏ, ਬਾਬਾ ਤੇਰਾ ਭੰਗੜਾ ਪਾਉਣਾ ਏ, ਬਾਬਾ
Chunni Rangde Fareed Lazpal,
Chunni Rangde
Fareed Lajpal, Asi Bhangra Pouna E. Chunni Rangde Fareed Lajpal,
Bhangra ਪਾਉਣਾ ਏ, ਚੁੰਨੀ ਰੰਗ ਦੇ।